ਉਹ ਨੀਬ ਤੋਂ ਹੁੰਦਾ ਪੋਜ਼ਿਟਿਵ ਵੀਡੀਓ ਚੋਕੀ ਬਟਾ ਜੀ ਬੜੀ ਤਰਫ ਹੋ ਗਈ ਉਹ ਵੀ ਡਰ ਗਿਆ ਉਹ ਪਹਿਲਾ ਫੇਟਾ ਮੈਂ ਨੀਬ ਤੋਂ ਜਾ ਉਹ ਨੀਬ ਨਹੀਂ ਗਿਆ ਕੋਈ ਗੱਲਬਾਤ ਕੁਝ ਨਹੀਂ ਹੋਈ ਮੈਂ ਤਾਂ ਵੀ ਰੋਡ ਤੇ ਸ਼ੇਅਰ ਕਰਦੇ ਸੀਗਾ ਮੈਂ ਆਇਆ ਤਾਂ ਵੇਖਿਆ ਮੈਂ ਰੋਡ ਤੇ ਸ਼ੇਅਰ ਐਕਸੀਡੈਂਟ ਵੈਰਾ ਹੋਇਆ ਕੁਝ ਤੋ ਚਲੋ ਵੀ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ ਦੇ ਕੰਮ ਕਰਦਾ ਸੀਗਾ ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨੇ ਪਹਿਲਾਂ ਇਹਨੇ ਸ਼ਾਇਦ ਤਰ੍ਹਾਂ ਹੋਟਲ ਰੈਂਟ ਤੇ ਲਿਆ ਹੋਇਆ ਸੀ ਇਕੱਠੇ ਨੇ ਲਿਆ ਹੋਇਆ ਸੀ ਸ਼ਾਇਦ ਇਹਨੇ ਪਹਿਲਾਂ ਹੀ ਲੱਗ ਠੜ ਚੱਲਦੀ ਪਈ ਦੋ ਚਾਰ ਹੀ ਪਹਿਲਾਂ ਹੀ ਉਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭੈਣਾਂ ਨੇ ਹੁਣ ਉਸ ਤੋਂ ਬਾਅਦ ਇਹਨੇ ਕੀ ਗੱਲਬਾਤ ਚੱਲਣ ਦੀ ਮੈਂ ਮਹੀਨਾ ਕੋ ਹੋ ਗਿਆ ਮੈਂ ਹੋਟਲ ਤੇ ਨਹੀਂ ਆੜੇ ਛੋਟੇ ਬਰੇਦ ਨੇ ਜੋ ਮੇਰੇ ਲਈ ਹੋਈ ਸੀ ਤੇ ਮੈਂ ਮਹੀਨਾ ਕੋ ਹੋਟਲ ਤੇ ਨਹੀਂ ਆ ਰਿਹਾ ਇਹਦੇ ਦਾ ਕੀ ਨਾਮ ਹੈ ਇਹ ਸੱਟਾ ਲੱਗੇ ਇਹਦੇ ਨਾਮ ਕੋ ਵੇਕ ਹਮਾ ਚੱਲ ਕਿ ਕਿੰਨੇ ਕੰਦੇ ਜਿਹਨਾਂ ਨੂੰ ਲਾਇਆ ਸੀ। ਮੈਨੂੰ ਭਾਈ ਰੋੜ ਤੇ ਜੋ ਸੁਣੇ ਮੈਂ ਇੱਥੇ ਗੱਲੀ ਦੇ ਚੱਕਰ ਲਾ ਰਿਹਾ ਹੈਗੇ। ਮੈਨੂੰ ਜੋ ਰੋੜ ਤੇ ਸੁਣਿਆ ਕਿ ਦੇ ਪੰਛੀ ਜਣੇ ਸੀਗੇ, ਦੋ ਤਿੰਨ ਐਕਟਿਵ ਹੋਏ ਸੀਗੇ ਤੇ ਅੰਦਰੋਂ ਲੈ ਖਿੱਚ ਕੇ। ਇਹ ਮੈਨੂੰ ਨਹੀਂ ਭਾਈ ਪਤਾ ਇਹ ਹੁਣ ਉਹੀ ਜਾਣਦੇ ਕਿ ਮੈਂ ਮੋਕੇ ਤੇ ਹੈ ਨਹੀਂ ਸੀ ਭਾਈ ਇੱਥੇ। ਯਾਰ ਵਗੈਰਾ ਵੀ ਗਈ ਹੋਣਾ ਕੋ। ਨਹੀਂ ਸੁਣਤੀ ਹੈ ਕਿ ਦਾਤਰਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ। ਕੁਛ ਸੀਸੀ ਵੀ ਵਗੈਰਾ ਦਾ ਗੱਡਾ ਤੇ ਇੱਥੇ ਉੱਤ ਸੀ। ਸੀਸੀ ਉਹਦੇ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਦੀ ਹੈ। ਜੇ ਕੋਈ ਅੰਦਰ ਗੱਲ ਹੋਏ ਉਹ ਤੇ ਆ ਜੇਗੀ, ਜੇ ਕੋਈ ਬਾਹ ਨੇ ਵੀ ਰੋੜ ਤੇ ਇਥੇ ਮੁੰਡਾ ਮਲਾਜ ਉਹਨਾਂ ਸੈਰ ਕੰਡੇ ਗਲੀ ਦੇ ਨੂੰ ਘੁੰਮ ਕੇ ਅਗਲੀ ਗਲੀ ਆਉਂਦੇ ਆ ਇਥੇ ਮੋੜ ਤੇ ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ ਤੋ ਜਦੋਂ ਅੱਗੇ ਦੇਖਿਆ ਤੇ ਮੈਂ ਕਿਹ ਕੋਈ ਬੰਦਾ ਆਪਣਾ ਨੇ ਉਹ ਵੇਖਿਆ ਜੇ ਅੱਗੇ ਹੀ ਲੰਮੇ ਪਿਆ ਹੋਇਆ ਸੀ ਉਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚਿਤ ਕੀਤਾ ਉਹਦੇ ਬਾਰੇ 108 ਤੇ ਫੋਨ ਕੀਤਾ ਹੈ ਉਥੇ ਕੰਟਰੋਲ ਰੂਮ ਤੇ ਫੋਨ ਕੀਤਾ ਜੀ ਆ ਗਏ ਮਲਾਜ ਮਲਾਜ ਨੂੰ ਦੋ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਜਿਹੜੇ ਵੀ ਵਾਈਫ ਦੇ ਵਿਆਹ ਨਾਲ ਦੇ ਉਹਦੀ ਘਰ ਵੀ ਦੋ ਚਾਰ ਜੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਅਧਿਕਾਰੀ ਵੀ ਆਇਆ ਜਾਂ ਕੱਲੇ ਪੀਸੀਆਰ ਇਹ ਤੇ ਸਰਕਾਰੀਆਂ ਸੁਲਿਭੀ ਭੇਜਾ ਕੇ ਉਹ ਮਤਲਬ ਪਰਚੇ ਦਾ ਕੰਮ ਹੈ ਜੀ ਜੀ ਤੋਂ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਇਹਨੇ ਨਹੀਂ ਸੋਚਿਆ ਕਿ ਕਿੰਨਾ ਕਦੇ ਕੰਮ ਤੇ ਮਾੜਾ ਨਾ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਭਾਈ ਹੈ ਨਹੀਂ ਨਾ ਗੁੰਨਾ ਕਰਦੀ ਇੰਨੀ ਵੀ ਵਧੀ ਸ਼ਹਿਰ ਇਹਨਾਂ ਜਿਹੜਾ ਕੋਈ ਇੱਕ ਦੂਜੇ ਨੂੰ ਮਰਜੀ ਆ ਕੇ ਵੱਢੀ ਜਾ ਰਹੇ ਭਿੰਗ ਨੇ ਕੋਈ ਜੇ ਕੋਈ ਗੱਲ ਕਰਦੀ ਤੇਰੀ ਕੋਈ ਗੱਲ ਬਈ ਉਹਦੇ ਖਿਲਾਫ ਦਰਖਾਸਤ ਨਹੀਂ ਉਠਾਣੀ ਜਦ ਉਹਦੇ ਦੋ ਚਪੇੜਾ ਮਾਰ ਲੂ ਕੋਈ ਲਤਵਾ ਤੋੜ ਕੇ ਵਾਜ ਕਰਦਾ ਉਹ ਇਹ ਟੱਪਰ ਦੇ ਭਾਈ ਗਿਆ ਨਾ ਉਹਦੇ ਉਹਨੇ ਜੋ ਕਮਾਣਾ ਉਹੀ ਖਾਣਾ ਭਾਜੀ ਮੈਂ ਗੁਰਦਾਪੁਰੋਂ ਇੱਧ ਮੇਰੇ ਹੁੰਦਾ ਬੰਦਾ जख्मी ਉਹਨੇ ਕਹੇ ਪੰਜ ਛੇ ਬੰਦੇ ਆਏ ਨੇ ਮੈਨੂੰ ਅੰਦਰੂ ਕੀਸ਼ੇ ਖੜਿਆ ਡਰਾਉਣ ਨੂੰ ਤੰਤਨ ਫੋੜ ਕੇ ਡਰਾੜੀ ਉਹਨੇ ਮੇਰੇ ਮੋਢੇ ਮਾਰਾ ਵੜਿਆ ਫਿਰ ਮੇਰੇ ਲੱਤਾਂ ਤੇ ਮਾਰਿਆ ਵਾ ਤੇ ਮਾਰ ਕੇ ਐਕਟਰ ਤੇ ਆਏ ਦੂਤਲ ਮੰਦਿਰ ਤੇ ਸ਼ੇਰਪਨ ਦੀ ਗਿੰਜੀ ਚਸਰਿਆ ਜੋ ਮੈਨੂੰ ਪਾ ਲਗਾਵਾ ਤੇ ਉਹਰੇ ਘਰ ਦੇ ਸਾਰਾ ਪਾਸਾ ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੇ ਜਬ ਮਾਰੀ ਜਣਾ ਦਾ ਉਹ ਜੋ ਕੀਸ਼ੇ ਦਿੰਦਾ ਤੇ ਕੋਈ ਜਾਣਦਾ ਜਾਂਦਾ ਕਿ ਇਹਨੇ ਕੁਝ ਛਕੜਾ ਹੀ ਨਾ ਆਹੀ ਤੋਂ ਉਹ ਬਚ ਗਏ ਜੀ ਉਹਨਾਂ ਘਰ ਚੋਂ ਸਾਰਾ ਪਤਾ ਭਈ ਜਿਹੜੇ ਬੰਦੇ ਆਏ ਨਹੀਂ ਪਰ ਛਰੇ ਆਮ ਗੁੰਡਾ ਦਰਦੀ ਹੋਈ ਛਰੇ ਆਮ ਗੁੰਡੇ ਦਰਦੀ ਹੋਈ ਆ ਹਾਂ ਬਾਬਾ ਕੀ ਦੋਗ ਦੀ ਘਟਨਾ ਸਾਰੀ ਇਹ ਜੀ ਮੈਂ ਤੇ ਅੱਧਾ ਘੰਟਾ ਹੋਇਆ ਮੈਂ ਇਥੋਂ ਆ ਰਿਹਾ ਸੀ ਨਾਨਕੇ ਵੇਖਿਆ ਉਹ ਕਹਿੰਦੇ ਮੈਨੂੰ ਮਾਰ ਗਏ ਦਰਵਾਜ਼ੇ ਉੱਤੇ ਅੰਨੇ ਵਾ ਮਾਰੇ ਨੇ ਰਾਤ ਲਹੂ ਲਹਨ ਹੋਇਆ ਲੱਤੇ ਦੀ ਕੰਮ ਨੇ ਮੋਟੇ ਹੀ ਵੜਿਆ ਬੰਨਾਂ ਦਾ ਅੱਛਾ ਹਾਂ ਲੱਤਾਂ ਤੇ ਮੋਟੇ ਦੀ ਮੋਟੇ ਦਰਸਤੇ ਦੀ ਕੰਮ ਨਹੀਂ ਕਰਦੀ ਉਹ ਕਹਿੰਦੇ ਵੀ ਲਾਫੇ ਮੇਰੀ ਬਾਡੀ ਸੀਗਾ ਮੇਰੀ ਜਾਨ ਨਿਕਲਦੀ ਲਹੂ ਵਗ ਰੋ ਹਟਣੀ ਜਾ ਮੋਟੇ ਇਥੋਂ ਓਟਾ ਤੇ ਜਿਹਦਾ ਜਿਹਦਾ ਮਾਰੀ ਜਿਹਦਾ ਛੜਿਆ ਉਹਨਾਂ ਨੇ ਡਰਾਡ ਮਾਰੀ ਨੇ ਮਤਲਬ ਇਹਨਾਂ ਨੂੰ ਡਾਰੀ ਕੋਈ ਨਹੀਂ ਗੁੰਡਿਆਂ ਨੂੰ ਗੁੰਡਿਆਂ ਕੋਈ ਡਾਰੀ ਨਿਹਰ ਕਰਦੀ ਪਈ ਜੀ ਦਿਨੇ ਦੇ ਪਹਿਲੇ ਕੰਮ ਹੋਇਆ ਮੌਕੇ ਤੇ ਅਸੀਂ ਆਏ ਆ ਤੇ ਇੱਥੇ ਉੱਪਰ ਲਗਾ ਝਾੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਡਰਾਡ ਤੇ ਡਰਾਡ ਮਾਰੇ ਤੇ ਉਹਨੂੰ ਹਸਪਤਾਲ ਚਾਹਤਾ ਵਾ ਜੋ ਵੀ ਅਗਲੇ ਆਏ ਉਹਨੂੰ ਪੁਲਿਸ ਨੇ ਜੋ ਵੀ ਕਾਰਵਾਈ ਕੀਤੀ ਹੋएगी ਕਿਹੜੀ ਜਗ੍ਹਾ ਕਿਹੜੀ ਬੱਜਦੀ ਹੈ ਇਹ ਆਪਣਾ ਸੰਗਲਪੁਰ ਰੋਡ ਬੱਜਦਾ ਜੀ ਇਹ ਚੱਲ ਗਿਆ ਚੱਲ ਮੇਰੇ ਦਾ ਪਚਾਈ ਹੈ ਜੀ ਮੇਂ ਤੰਦਰੁੜ ਜਾ ਗੰਬੀ ਬੰਦੇ ਦਾ ਪਛਾਣੀਏ ਤੁਹਾਨੂੰ ਕੋਈ ਕਿਵੇਂ ਪਤਾ ਲੱਗਿਆ ਤੁਹਾਨੂੰ ਆਹ ਫੋਨ ਕਟੋਰੋਂ ਤੁਕੋ ਆਇਆ ਹੈਗਾ ਹੋ ਸਕਦਾ ਕਿਨੇ ਇੱਕ ਕਿਨੇ ਜਗਮੀ ਹੋਏ ਮੁੰਡੇ ਇੱਕ ਕੋਈ ਇੱਕੋ ਹੀ ਹੋਇਆ ਦੂਜੇ ਪਤਾ ਹੀ ਕੋਣੀ ਮੁੰਡੇ ਕਿੰਨੇ ਨਹੀਂ ਆ ਜੀ ਪਤਾ ਲੱਗ ਗਿਆ ਤੇ ਮੁੰਡਾ ਜਗਮੀ ਕਿੰਨਾ ਦੇਖਣੇ ਹੋ ਆ ਜੀ ਲੱਤ ਤੇ ਛੱਟ ਲੱਗੀ ਉਦਾਂ ਆ ਗਿਆ ਹੌਸਪਟਲ ਗਿਆ ਕਿੱਥੇ ਮੁੰਡਾ ਹੌਸਪਟਲ ਪਹੁੰਚਾਤਾ ਹਾਂ ਹਾਂ ਜੀ